ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ? ਬਾਈ ਕ੍ਰਿਸ਼ਨ ਸਿੰਘ ਨਰਵਾਣਾ ਜੀ, ਜੋ ਬਾਈ Harpal Singh Shamla ਜੀ ਨੇ ਬੀਰੋ ਬਾਰੇ ਕੁਝ ਨਵਾਂ ਲਿਖਿਆ ਹੈ, ਉਹਦੇ ਬਾਰੇ ਦੱਸੋ।
ਉਹ ਬਾਈ ਜੀ, ਗੱਲ ਉਸ ਮੌਕੇ ਦੀ ਹੈ ਜਦੋਂ ਸੁੱਚਾ ਸਿੰਘ ਘੋਕਰ ਅਤੇ ਭਾਗ ਨੂੰ ਮਾਰ ਕੇ ਘਰ ਪਹੁੰਚਦਾ ਹੈ, ਤਾਂ ਮੇਵਾ ਸਿੰਘ ਫਿਰ ਗਾ ਕੇ ਹੀ ਦੱਸ ਬੀਰੋ ਦਾ ਕੀ ਹਸ਼ਰ ਕਰਦਾ ਹੈ।
ਹੋ ਘਰ ਆ ਕੇ ਬੀਰੋ ਨੂੰ ਸੁੱਚਾ ਵਾਂਗ ਸ਼ਿਕਾਰੀ ਟੋਲੇ, ਹੋ ਚੜ ਨਜ਼ਰ ਅਖੀਰ ਗਈ ਬੈਰਨ ਲੁਕੀ ਸੰਦੂਕਾ ਓਹਲੇ।
ਉਹ ਫੜ ਗੁੱਤੋਂ ਧੂਹ ਲਈ ਐ, ਲੱਗੇ ਆਉਣ ਬਾਹਰ ਨੂੰ ਆਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ।
ਓ ਹਾੜੇ ਕੱਢ ਰਹੀ, ਕਹਿੰਦੀ ਕਰ ਦੇ ਮਾਫ਼ ਦਿਉਰਾ, ਮੁੜ ਸਾਰੀ ਜ਼ਿੰਦਗੀ ਵੇ ਮੈਂ ਨਾ ਗਲਤੀ ਕਰਦੀ ਭੋਰਾ।
ਤੂੰ ਜੋ ਸਮਝਾਉਂਦਾ ਸੀ, ਗੱਲਾਂ ਅੱਜ ਨੇ ਪਈਆਂ ਖਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ।
ਓ ਦੋ ਥੱਪੜ ਸੁੱਚੇ ਨੇ ਵੱਟ ਕੇ ਬੂਥੇ ਉੱਪਰ ਮਾਰੇ, ਹੁਣ ਮਾਫ਼ੀ ਚਾਹੁੰਨੀ ਐ ਪੱਟ ਕੇ ਤਿੰਨ ਘਰਾਂ ਨੂੰ ਨਾਰੇ।
ਅੱਜ ਤਾਂ ਪਤਰੋਲੀ ਦੇ ਭਰਨੇ ਪੈਣੇ ਨੇ ਹਰਜਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ।
ਓ ਹੁਣ ਸਿੱਧੀ ਹੋ ਕੇ ਨੀ ਤੁਰ ਪਾ ਸੱਥ ਵੱਲ ਨੂੰ ਨਾਰੇ, ਜੇ ਤਿੜਫਿੜ ਕੀਤੀ ਆ ਧੂਹ ਕੇ ਲੈ ਜੂੰਗਾ ਵਤਕਾਰੇ।
ਹੁਣ ਦੁਨੀਆ ਦੇਖੂਗੀ, ਹੁਣ ਦੁਨੀਆ ਦੇਖੂਗੀ, ਹੁੰਦਾ ਭੈੜਾ ਹਾਲ ਰਕਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ।
ਓਹੋ ਮੂਹਰੇ ਲੱਗ ਤੁਰੀ, ਰੋਂਦੀ ਪਿੱਟਦੀ ਡਿੱਗਦੀ ਢਹਿੰਦੀ, ਜਦ ਦੇਖਿਆ ਲਾਸ਼ਾਂ ਨੂੰ ਫੜ ਕੇ ਫੇਰ ਕਾਲਜਾ ਕਹਿੰਦੀ।
ਮੈਂ ਅੱਜ ਤੋਂ ਜੀਵਾਂਗੀ ਸਾਊ ਬਣ ਕੇ ਵਿੱਚ ਜਮਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ।
ਹੋ ਪਰ ਅਣਖੀ ਸੁੱਚੇ ਨੂੰ ਭਾਬੀ ਨਾਲੋਂ ਅਣਖ ਪਿਆਰੀ, ਕਰ ਯਾਦ ਯੋਧਿਆਂ ਨੂੰ ਗੋਲੀ ਵਿੱਚ ਪੁੜਪੁੜੀ ਮਾਰੀ।
ਦੇਖਿਆ ਹਰਪਾਲ ਸਿਆਂ ਕਿੰਨੇ ਮਹਿੰਗੇ ਪਏ ਯਾਰਾਨੇ।
ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ। ਹੁਣ ਲੁਕਿਆ ਸਰਨਾ ਨਹੀਂ, ਕਤਲ ਕਰਾ ਕੇ ਪੁੱਤ ਬੇਗਾਨੇ। ਹੋ ਜੀ, ਅਸੀਂ।